ਇਹ ਆਪਣਾ ਦੋ ਸਾਲਾਂ ਦੀ ਮਿਹਨਤ ਦਾ ਨਿੰਬੂ ਦਾ ਫਲ ਆ ਜੀ। ਨਿੰਬੂ ਆਪਣੇ ਕੋਲ ਕਾਫੀ ਸਮੇਂ ਤੋਂ ਜਿਹੜਾ ਕਾਮਯਾਬ ਨਹੀਂ ਹੋ ਰਿਹਾ ਸੀਗਾ। ਉਹਦੇ 'ਚ ਕਾਫੀ ਕਾਰਨ ਸੀ ਕਿ ਉਹਦੇ ਚੰਗੀ ਕਿਸਮ ਦਾ ਨਾ ਮਿਲਣਾ ਅਤੇ ਬੂਟੇ ਦੀ ਦੇਖਭਾਲ ਦੇ ਵਿੱਚ ਕੁਛ ਕਮੀਆਂ ਦਾ ਰਹਿਣਾ, ਅਤੇ ਜਾਂ ਫਿਰ ਇਹ ਕਹਿ ਲਈਏ ਵੀ ਚੰਗੀ ਕਿਸਮ ਨਾ ਹੋਣ ਕਰਕੇ ਬੂਟੇ ਨੂੰ ਫਲ ਹੀ ਨਾ ਆਉਣਾ। ਇਸ ਤਰ੍ਹਾਂ ਦੇ ਕਾਫੀ ਸਮੱਸਿਆਵਾਂ ਆਪਣੇ ਕੋਲ ਆਈਆਂ ਸੀਗੀਆਂ। ਇੱਕ ਨਿੰਬੂ ਦਾ ਬੂਟਾ ਮੰਨ ਲਓ ਵੀ ਆਪਾਂ ਚਾਰ ਸਾਲ ਪਾਲੀ ਗਏ ਹਾਂ, ਉਹਦੇ 'ਤੇ ਕ ਸਰਦੀਆਂ 'ਚ ਕਦੇ ਕਦਾਈ ਫਲ ਆਉਂਦਾ ਸੀ ਅਤੇ ਉਹ ਪੀਲੇ ਦਾ ਪੀਲੇ ਹੀ ਰਿਹਾ ਅਤੇ ਬੂਟਾ ਸਹੀ ਨਹੀਂ ਚੱਲਿਆ ਅਤੇ ਇਸ ਸਾਲ ਉਹ ਬਿਲਕੁਲ ਹੀ ਮੱਚ ਗਿਆ। ਇੱਦਾਂ ਦੀਆਂ ਸਮੱਸਿਆਵਾਂ ਨਿੰਬੂ ਦੇ ਵਿੱਚ ਕਾਫੀ ਆਪਾਂ ਨੂੰ ਦੇਖਣ ਦੇ ਵਿੱਚ ਆਈਆਂ। ਪਰ ਜਿਹੜੀ ਇਹ ਕਿਸਮ ਅੱਜ ਇਹਦੇ ਬਾਰੇ ਗੱਲ ਕਰਾਂਗੇ, ਪਹਿਲਾਂ ਵੀ ਕਾਫੀ ਸਾਰੀਆਂ ਵੀਡੀਓ ਆਪਾਂ ਇਸ ਬਾਰੇ ਬਣਾ ਚੁੱਕੇ ਹਾਂ ਜੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀਆਂ ਜਾਣਕਾਰੀਆਂ ਆਪਾਂ ਲੈ ਕੇ ਆਉਣੇ ਹੈਗੇ ਕਿਸਮਾਂ ਬਾਰੇ, ਫਲਾਂ ਵਾਲੇ ਬੂਟਿਆਂ ਦੀਆਂ ਕਿਸਮਾਂ ਬਾਰੇ ਜਾਂ ਫਿਰ ਹੋਰ ਫਸਲਾਂ ਬਾਰੇ, ਉਹ ਵੱਧ ਤੋਂ ਵੱਧ ਵੀਰਾਂ ਤੱਕ ਪਹੁੰਚ ਸਕਣ ਜਿਹੜੇ ਕਿ ਇਸ ਤਰ੍ਹਾਂ ਦੇ ਫਲਾਂ ਦੇ ਸ਼ੌਕੀਨ ਨੇ ਜਾਂ ਕੁਦਰਤੀ ਖੇਤੀ ਕਰਨਾ ਚਾਹੁੰਦੇ ਨੇ ਜੀ। ਇਹ ਜਿਹੜੀ ਕਿਸਮ ਹੈਗੀ ਹੈਗੀ ਇਹ ਬਾਰਾਮਾਸੀ ਨਿੰਬੂ ਬਾਰਾਮਾਸੀ ਹੈ ਜੀ। ਇਹਦੇ 'ਚ ਲੋਕ ਇਹਨੂੰ ਘੱਟ ਪਸੰਦ ਕਿਉਂ ਕਰਦੇ ਨੇ? ਕਿਉਂਕਿ ਇਹਦਾ ਸਾਈਜ਼ ਕਾਫੀ ਵੱਡਾ ਹੁੰਦਾ ਗਾ। ਨਿੰਬੂ ਦਾ ਜਦੋਂ ਵੀ ਨਾਮ ਆਉਂਦਾ, ਲੋਕਾਂ ਨੂੰ ਇਹ ਲੱਗਦਾ ਵੀ ਜਿਹੜਾ ਛੋਟੇ ਸਾਈਜ਼ ਦੇ ਵਿੱਚ ਬਿਲਕੁਲ ਪੀਲੇ ਰੰਗ ਦਾ ਅਤੇ ਕਾਗਜ਼ ਜਿੰਨੇ ਪਤਲੇ ਛਿਲਕੇ ਵਾਲਾ ਹੋਊਗਾ ਤਾਂ ਉਹੀ ਨਿੰਬੂ ਹੈਗਾ। ਇਹਨੂੰ ਨਿੰਬੂ ਜ਼ਿਆਦਾ ਨਹੀਂ ਮੰਨਦੇ, ਪਰ ਇਹਦੇ 'ਚ ਕੋਈ ਬੀਜ ਨਹੀਂ ਹੁੰਦਾ ਜੀ, ਬਹੁਤ ਘੱਟ ਮਾਤਰਾ ਦੇ ਵਿੱਚ ਬੀਜ ਹੁੰਦੇ ਨੇ, ਰਸਾ ਬਹੁਤ ਮਾਤਰਾ 'ਚ ਹੁੰਦਾ। ਤੁਸੀਂ ਇਹਨੂੰ ਪਾਣੀ ਬਣਾਉਣ ਲਈ ਵਰਤ ਸਕਦੇ ਹੋ। ਉਹਦਾ ਮੁੱਖ ਕਾਰਨ ਇਹ ਹੈ ਕਿ ਇਹ ਜਿਹੜਾ ਗਰਮੀਆਂ ਦੇ ਵਿੱਚ ਵੀ ਪੱਕਦਾ ਹੈਗਾ ਅਤੇ ਸਰਦੀਆਂ ਦੇ ਵਿੱਚ ਵੀ ਪੱਕਦਾ। ਇਸ ਸਮੇਂ ਵਾਲੇ ਫਲ ਦਾ ਤੁਸੀਂ ਅਚਾਰ ਪਾ ਸਕਦੇ ਹੋਗੇ। ਅਚਾਰ ਵੀ ਇਹਦਾ ਕਾਫੀ ਜਿਹੜਾ ਸਵਾਦ ਬਣਦਾ ਗਾ। ਉਹਦੇ ਲਈ ਕੁੰਭਘਾਟ ਵੈਰਾਈਟੀ ਵੀ ਬਹੁਤ ਵਧੀਆ ਹੈਗੀ। ਉਹ ਵੀ ਆਪਾਂ ਜਿਹੜੇ ਨਿੰਬੂ ਤੋੜ ਕੇ ਹਟਿਆਂਗੇ ਅਚਾਰ ਦੇ ਲਈ, ਅਤੇ ਇਹ ਬਾਰਾਮਾਸੀ ਅਤੇ ਕੁਛ ਕੁ ਜਿਹੜੇ ਨਿੰਬੂ ਆਪਣੇ ਕੋਲ ਹੈਗੇ ਸੀਗੇ, ਇਹ ਵੀ ਅਚਾਰ ਲਈ ਵਰਤਾਂਗੇ ਜੀ। ਬਾਕੀ ਕਈ ਵਾਰ ਇੱਦਾਂ ਹੁੰਦਾ ਕਿ ਆਪਣੇ ਕੋਲ ਸਰਦੀਆਂ ਦੇ ਵਿੱਚ ਨਿੰਬੂ ਬਹੁਤਾਤ 'ਚ ਹੋ ਜਾਂਦੇ ਆ, ਤਾਂ ਤੁਸੀਂ ਉਹਦਾ ਜਿਹੜਾ ਜੂਸ ਕੱਢ ਕੇ ਕਿਸੇ ਕੱਚ ਦੀ ਬੋਤਲ ਦੇ ਵਿੱਚ ਪਾ ਕੇ ਫਰਿੱਜ ਵਗੈਰਾ 'ਚ ਰੱਖ ਕੇ ਕਾਫੀ ਸਮੇਂ ਤੱਕ ਰੱਖ ਸਕਦੇ ਹੋ ਅਤੇ ਬਾਅਦ 'ਚ ਉਹਨੂੰ ਤੁਸੀਂ ਗਰਮੀਆਂ ਦੇ ਵਿੱਚ ਵਰਤ ਸਕਦੇ ਹੋਗੇ। ਇਸ ਕਿਸਮ ਨੂੰ ਤੁਸੀਂ ਸਾਲ ਦੇ ਵਿੱਚ ਜਿਹੜਾ ਦੋ ਵਾਰੀ ਲਾ ਸਕਦੇ ਹੋਗੇ। ਇੱਕ ਤੁਸੀਂ ਫਰਵਰੀ ਮਾਰਚ ਦੇ ਮਹੀਨੇ ਲਾ ਸਕਦੇ ਹੋ, ਦੂਸਰਾ ਜੁਲਾਈ, ਅਗਸਤ, ਸਤੰਬਰ, ਇਹਨਾਂ ਤਿੰਨ ਮਹੀਨਿਆਂ ਦੇ ਅਕਤੂਬਰ ਤੱਕ ਵੀ ਤੁਸੀਂ ਇਹਨੂੰ ਲਾ ਸਕਦੇ ਹੋਗੇ। ਇਹ ਕਿਸਮ ਦਾ ਨਾਂ ਦੱਸਿਆ ਜਿਸ ਤਰ੍ਹਾਂ ਤੁਹਾਨੂੰ ਪੰਜਾਬ ਬਾਰਾਮਾਸੀ ਹੈ ਜੀ। ਇਹਦੇ 'ਚ ਬਾਰਾਮਾਸੀ ਅੱਠ ਆਉਂਦਾ ਅਤੇ ਬਾਰਾਮਾਸੀ ਬਾਰਾਂ ਆਉਂਦਾ ਗਾ। ਦੋ ਕਿਸਮਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਹੈਗੀਆਂ ਗੀਆਂ। ਜਿਹੜਾ ਫਲ ਹੈਗਾ ਪੂਰੇ ਭਰਪਾ ਭਰਪੂਰ ਮਾਤਰਾ ਦੇ ਵਿੱਚ ਇਹਦੇ ਉੱਪਰੋਂ ਆਪਾਂ ਨੂੰ ਮਿਲਦਾ ਹੈਗਾ। ਬੂਟੇ ਦੇ ਨੇੜਿਓਂ ਤੁਸੀਂ ਥਾਂ ਉੱਚਾ ਕਰਕੇ ਰੱਖਣਾ, ਉਹਦਾ ਮੁੱਖ ਕਾਰਨ ਇਹੀ ਹੈ, ਜੇ ਨੇੜੇ ਤਣੇ ਦੇ ਪਾਣੀ ਲੱਗਦਾ ਤਾਂ ਉਹਦੇ ਨਾਲ ਜਿਹੜਾ ਬੂਟਾ ਪੀਲਾ ਪੈਂਦਾ ਰਹਿੰਦਾ ਅਤੇ ਕਾਮਯਾਬ ਨਹੀਂ ਹੁੰਦਾ ਜੀ। ਦੂਸਰਾ ਇਸ ਤੋਂ ਬਿਨਾਂ ਜਿਹੜਾ ਤੁਸੀਂ ਖਾਦ ਦੀ ਗੱਲ ਕਰ ਲਈਏ ਆਪਾਂ, ਜਿਹੜਾ ਦਸੰਬਰ ਜਨਵਰੀ ਦਾ ਮਹੀਨਾ ਗਾ ਉਹ ਬਿਲਕੁਲ ਢੁਕਵਾਂ ਗਾ। ਇੱਕ ਸਾਲ ਦੇ ਬੂਟੇ ਲਈ ਅੱਠ ਤੋਂ ਦਸ ਕਿਲੋ ਗਲੀ ਸੜੀ ਰੂੜੀ ਦੀ ਖਾਦ ਤੁਸੀਂ ਦੇ ਸਕਦੇ ਹੋਗੇ। ਕਿਲੋ ਤੋਂ ਡੇਢ ਕਿਲੋ ਤੱਕ ਜਿਹੜੀ ਤੁਸੀਂ ਸਰ੍ਹੋਂ ਦੀ ਖਲ ਪਾ ਸਕਦੇ ਹੋਗੇ ਅਤੇ ਥੋੜ੍ਹੀ ਬਹੁਤੀ ਜਿਹੜੀ ਕਲੀ ਵੀ ਤੁਸੀਂ ਨਾਲ ਪਾ ਸਕਦੇ ਹੋਗੇ।
ਬਾਕੀ ਕਲੀ ਤੇ ਨੀਲੇ ਥੁੱਥ ਦਾ ਜਿਹੜਾ ਘੋਲ ਹੈਗਾ, ਉਹਦਾ ਛਿੜਕਾਅ ਤੁਸੀਂ ਕਟਿੰਗ ਤੋਂ ਬਾਅਦ ਕਰਨਾ ਗਾ। ਕਟਿੰਗ ਕਰਨ ਦਾ ਜਿਹੜਾ ਸਮਾਂ ਗਾ, ਉਹ ਵੀ ਜਿਹੜਾ ਦਸੰਬਰ ਜਨਵਰੀ ਦੇ ਵਿੱਚ ਹੀ ਢੁਕਵਾਂ ਗਾ। ਉਸ ਸਮੇਂ ਤੁਸੀਂ ਇਹਦੀ ਕਟਾਈ ਕਰਕੇ ਚੰਗੀ ਇਹਦੀ ਸ਼ੇਪ ਬਣਾ ਸਕਦੇ ਹੋਗੇ। ਜ਼ਿਆਦਾ ਖਿਲਰੀਆਂ ਹੋਈਆਂ ਟਾਹਣੀਆਂ ਨੂੰ ਰੋਕਣਾ ਗਾ ਅਤੇ ਜਿਹੜੀਆਂ ਕੋਈ ਜ਼ਿਆਦਾ ਤਣੇ ਦੇ ਥੱਲੇ ਨੇੜੇ ਟਾਹਣੀਆਂ ਹੈਗੀਆਂ, ਉਹ ਵੀ ਤੁਸੀਂ ਜਿਹੜੀਆਂ ਕੱਟ ਦੇਣੀਆਂ ਹੈਗੀਆਂ ਜੀ। ਉਮੀਦ ਕਰਦੇ ਹਾਂ ਕਿ ਜਿਹੜੀ ਅਸੀਂ ਵੀਡੀਓ ਦੇ ਵਿੱਚ ਜਾਣਕਾਰੀ ਨਿੰਬੂ ਬਾਰਾਮਾਸੀ ਲਈ ਲੈ ਕੇ ਆਏ ਸੀਗੇ, ਉਹ ਤੁਹਾਡੇ ਲਈ ਲਾਹੇਵੰਦ ਸਾਬਤ ਹੋਊਗੀ। ਅਤੇ ਜੇਕਰ ਫਿਰ ਵੀ ਕੋਈ ਤੁਹਾਡਾ ਸਵਾਲ ਹੋਵੇ ਇਸ ਸੰਬੰਧੀ, ਤਾਂ ਤੁਸੀਂ ਜਿਹੜਾ ਸਾਨੂੰ ਕਮੈਂਟ ਛੱਡ ਕੇ ਪੁੱਛ ਸਕਦੇ ਹੋ। ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਤੁਹਾਡੇ ਸਵਾਲ ਦਾ ਜਵਾਬ ਦੇਣ ਦੀ। ਧੰਨਵਾਦ ਜੀ।